ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ punjabi chamatkari totke ਦੇ ਉੱਪਰ। ਦੋਸਤੋ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ ਕਿ 26 ਮਈ ਤੋਂ ਲੈ ਕੇ 1 ਜੂਨ ਤੱਕ ਤੁਹਾਡਾ ਹਫਤਾ ਇਹ ਕਿਵੇਂ ਦਾ ਰਹਿਣ ਵਾਲਾ ਹੈ, 12 ਹੀ ਰਾਸ਼ੀ ਵਾਲਿਆਂ ਦੀ ਜ਼ਿੰਦਗੀ ਕਿਵੇਂ ਗੁਜ਼ਰਨ ਵਾਲੀ ਹੈ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜੈ ਮਾਤਾ ਦੀ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਧਨ ਦੀ ਦੇਵੀ ਮਾਤਾ ਲਕਸ਼ਮੀ ਜੀ ਦੀ ਕਿਰਪਾ 12 ਹੀ ਰਾਸ਼ੀਆਂ ਦੇ ਉੱਪਰ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਦੋਸਤੋ। ਸਭ ਤੋਂ ਪਹਿਲੀ ਰਾਸ਼ੀ ਹੈ ਜੀ ਮੇਖ ਰਾਸ਼ੀ। ਮੇਖ ਰਾਸ਼ੀ ਵਾਲਿਆਂ ਨੂੰ ਦੱਸ ਦਈਏ, ਇਸ ਹਫਤੇ ਤੁਹਾਡੇ ਜੀਵਨ ਵਿੱਚ ਕਈ ਵੱਡੇ ਬਦਲਾਵ ਆ ਸਕਦੇ ਹਨ, ਜਿਨ੍ਹਾਂ ਦੇ ਲਈ ਤੁਸੀਂ ਤਿਆਰ ਨਹੀਂ ਹੋ। ਇਸ ਕਰਕੇ ਜ਼ਿੰਦਗੀ ਵੱਲ ਤੁਹਾਡਾ ਨਜ਼ਰੀਆ ਕੁਝ ਉਦਾਸ ਹੋਵੇਗਾ। ਤੁਸੀਂ ਨਾ ਚਾਹੁੰਦੇ ਹੋਏ ਵੀ ਖੁਦ ਨੂੰ ਨਕਾਰਾਤਮਕਤਾ ਨਾਲ ਘਿਰਿਆ ਹੋਇਆ ਮਹਿਸੂਸ ਕਰੋਗੇ। ਨਾਲ ਹੀ ਨਾਲ ਤੁਹਾਨੂੰ ਦੱਸ ਦਈਏ ਕਿ ਆਪਣੇ ਸਹੁਰਿਆਂ ਵੱਲੋਂ ਆਰਥਿਕ ਲਾਭ ਮਿਲੇਗਾ। ਇਸ ਨਾਲ ਉਹਨਾਂ ਨੂੰ ਜੀਵਨ ਵਿੱਚ ਆ ਰਹੀਆਂ ਕਈ ਪ੍ਰਕਾਰ ਦੀਆਂ ਆਰਥਿਕ ਮੁਸ਼ਕਲਾਂ ਤੋਂ ਛੁਟਕਾਰਾ ਮਿਲ ਜਾਵੇਗਾ। ਉਹਨਾਂ ਨੂੰ ਇਸ ਪੈਸੇ ਨੂੰ ਸੋਚ ਸਮਝ ਕੇ ਸਹੀ ਜਗ੍ਹਾ ਤੇ ਨਿਵੇਸ਼ ਕਰਨਾ ਚਾਹੀਦਾ ਹੈ, ਨਹੀਂ ਤਾਂ ਤੁਹਾਨੂੰ ਬਹੁਤ ਹੀ ਹਾਨੀ ਹੋ ਸਕਦੀ ਹੈ। ਆਪਣੇ ਪਰਿਵਾਰ ਜਾਂ ਦੋਸਤਾਂ ਦੇ ਨਾਲ ਮਿਲ ਕੇ ਕਿਤੇ ਪਿਕਨਿਕ ਤੇ ਜਾਣ ਲਈ ਤੁਸੀਂ ਵਿਚਾਰ ਬਣਾ ਸਕਦੇ ਹੋ। ਨਾਲ ਹੀ ਨਾਲ ਤੁਹਾਨੂੰ ਦੱਸ ਦਈਏ, ਇਸ ਹਫਤੇ ਤੁਹਾਨੂੰ ਆਮਦਨੀ ਵਿੱਚ ਵਾਧੇ ਦੇ ਸ਼ੁਭ ਖਬਰ ਮਿਲ ਸਕਦੀ ਹੈ, ਜਿਸ ਨੂੰ ਸੁਣ ਕੇ ਤੁਸੀਂ ਭਾਵੁਕ ਵੀ ਹੋ ਸਕਦੇ ਹੋ। ਇਹੀ ਸੰਭਾਵਨਾ ਹੈ ਕਿ ਇਸ ਖਬਰ ਨੂੰ ਤੁਹਾਨੂੰ ਕੋਈ ਸੀਨੀਅਰ ਹੀ ਤੁਹਾਨੂੰ ਸੁਣਾ ਦੇਵੇਗਾ, ਜਿਸ ਦੇ ਨਾਲ ਬਾਕੀ ਸਹਿਕਰਮੀ ਤੁਹਾਨੂੰ ਆਦਰ ਸਤਿਕਾਰ ਦੇਣਗੇ, ਤੁਹਾਡੇ ਤੋਂ ਪ੍ਰਭਾਵਿਤ ਹੋ ਜਾਣਗੇ। ਵਿਦਿਆਰਥੀ ਵਰਗ ਲਈ ਬਹੁਤ ਉੱਤਮ ਹਫਤਾ ਰਹਿਣ ਵਾਲਾ ਹੈ, ਕਿਉਂਕਿ ਤੁਹਾਡੇ ਮਾਤਾ-ਪਿਤਾ ਤੁਹਾਨੂੰ ਵੇਖ ਕੇ ਖੁਸ਼ ਹੋਣਗੇ। ਇਸ ਹਫਤੇ ਤੁਸੀਂ ਜਿਹੜਾ ਉਪਾਅ ਕਰਨਾ ਹੈ ਜੀ, ਹਰ ਰੋਜ਼ 11 ਵਾਰ ਓਮ ਹਨੂਮਤੇ ਨਮः ਮੰਤਰ ਦਾ ਜਾਪ ਕਰੋ। ਅਗਲੀ ਰਾਸ਼ੀ ਹੈ ਜੀ ਬ੍ਰਿਖ ਰਾਸ਼ੀ। ਬ੍ਰਿਖ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਇਸ ਹਫਤੇ ਤੁਹਾਨੂੰ ਆਪਣੀ ਵਧੀਆ ਸਿਹਤ ਦੇ ਪ੍ਰਤੀ ਖਾਸ ਤੌਰ ਤੇ ਚੌਕਸ ਰਹਿਣ ਦੀ ਲੋੜ ਹੋਵੇਗੀ। ਇਸ ਲਈ ਬਾਹਰ ਦਾ ਤਲਿਆ ਭੁੰਨਿਆ ਭੋਜਨ ਖਾਣ ਦੀ ਬਜਾਏ ਘਰ ਵਿੱਚ ਬਣਿਆ ਹੋਇਆ ਸਾਫ਼ ਸੁਥਰਾ ਭੋਜਨ ਖਾਓ। ਨਾਲ ਹੀ ਸਵੇਰੇ ਸ਼ਾਮ ਸੈਰ ਕਰਨ ਲਈ ਜਾਓ ਤੇ ਤਾਜ਼ੀ ਹਵਾ ਲਓ। ਇਸ ਤਰ੍ਹਾਂ ਕਰਨ ਨਾਲ ਤੁਸੀਂ ਸਿਹਤਮੰਦ ਰਹੋਗੇ। ਤੇ ਨਾਲ ਹੀ ਨਾਲ ਤੁਹਾਨੂੰ ਦੱਸ ਦਈਏ, ਇਹ ਹਫਤਾ ਤੁਹਾਡੇ ਲਈ ਧਨ ਕਮਾਉਣ ਦੀਆਂ ਬਹੁਤ ਸਾਰੀਆਂ ਸੰਭਾਵਨਾਵਾਂ ਲੈ ਕੇ ਆਵੇਗਾ। ਇਹਨਾਂ ਸੰਭਾਵਨਾਵਾਂ ਨੂੰ ਪਹਿਚਾਨਣ ਦੇ ਲਈ ਤੁਹਾਨੂੰ ਹਰ ਸਮੇਂ ਚੁਸਤ ਰਹਿਣ ਦੀ ਲੋੜ ਹੋਵੇਗੀ, ਨਹੀਂ ਤਾਂ ਤੁਸੀਂ ਇਸ ਦਾ ਉਚਿਤ ਲਾਭ ਨਹੀਂ ਉਠਾ ਸਕਦੇ। ਇਸ ਹਫਤੇ ਤੁਸੀਂ ਪਰਿਵਾਰਕ ਸ਼ਾਂਤੀ ਬਣਾਉਣ ਤੇ ਪਰਿਵਾਰ ਦੇ ਮੈਂਬਰਾਂ ਨਾਲ ਸੰਬੰਧ ਬਿਹਤਰ ਬਣਾਉਣ ਲਈ ਕਾਫੀ ਕੋਸ਼ਿਸ਼ ਕਰੋਗੇ। ਇਸ ਦੇ ਬਾਵਜੂਦ ਤੁਹਾਨੂੰ ਪਰਿਵਾਰ ਦੇ ਮੈਂਬਰਾਂ ਦਾ ਸਹਿਯੋਗ ਵੀ ਪ੍ਰਾਪਤ ਹੋ ਜਾਵੇਗਾ। ਇਸ ਦੌਰਾਨ ਕਿਸੇ ਅਨੁਭਵ ਵਿਅਕਤੀ ਦੇ ਨਾਲ ਤੁਹਾਡੀ ਮੁਲਾਕਾਤ ਹੋ ਸਕਦੀ ਹੈ। ਨਾਲ ਹੀ ਨਾਲ ਤੁਹਾਨੂੰ ਦੱਸ ਦਈਏ, ਇਹ ਹਫਤਾ ਭਾਈਵਾਲੀ ਕੰਮ ਕਰਨ ਲਈ ਤੁਹਾਡੇ ਲਈ ਫਲਦਾਇਕ ਸਾਬਿਤ ਹੋ ਜਾਵੇਗਾ। ਵਿਦਿਆਰਥੀ ਵਰਗ ਦੇ ਲਈ ਚੰਗੀ ਵਿੱਦਿਆ ਗ੍ਰਹਿਣ ਕਰਨ ਬਾਰੇ ਜੇਕਰ ਤੁਸੀਂ ਸੋਚ ਰਹੇ ਹੋ ਤਾਂ ਹਰ ਕੰਮ ਵਿੱਚ ਤੁਹਾਨੂੰ ਮਿਹਨਤ ਕਰਨੀ ਹੋਵੇਗੀ, ਫਿਰ ਤੁਹਾਡੀ ਕਿਸਮਤ ਤੁਹਾਡਾ ਸਾਥ ਦੇਵੇਗੀ।
ਇਸ ਹਫਤੇ ਤੁਸੀਂ ਜਿਹੜਾ ਉਪਾਅ ਕਰਨਾ ਹੈ ਜੀ, ਹਰ ਰੋਜ਼ 41 ਵਾਰ ਓਮ ਸ਼ੁਕਰਾਏ ਨਮः ਮੰਤਰ ਦਾ ਜਾਪ ਕਰੋ। ਅਗਲੀ ਰਾਸ਼ੀ ਹੈ ਜੀ ਮਿਥੁਨ ਰਾਸ਼ੀ। ਮਿਥੁਨ ਰਾਸ਼ੀ ਵਾਲਿਓ, ਤੁਹਾਨੂੰ ਦੱਸ ਦਈਏ ਇਸ ਹਫਤੇ ਕਿਸੇ ਨਾਲ ਵੀ ਕਿਸੇ ਸਥਿਤੀ ਵਿੱਚ ਉਲਝਣ ਤੇ ਖਿਝਣਾ ਤੁਹਾਡੀ ਸਿਹਤ ਨੂੰ ਖਰਾਬ ਕਰ ਸਕਦਾ ਹੈ। ਅਜਿਹੇ ਵਿੱਚ ਤੁਹਾਡੇ ਲਈ ਉੱਤਮ ਰਹੇਗਾ ਕਿ ਪੁਰਾਣੀਆਂ ਗੱਲਾਂ ਨੂੰ ਯਾਦ ਕਰਕੇ ਕਿਸੇ ਵੀ ਕਰੀਬੀ ਜਾਂ ਦੋਸਤ ਦੇ ਨਾਲ ਨਾ ਉਲਝੋ ਅਤੇ ਜਿੰਨਾ ਸੰਭਵ ਹੋਵੇ ਖੁਦ ਨੂੰ ਆਪਣੇ ਦਿਮਾਗ ਨੂੰ ਆਰਾਮ ਦੇਣ ਦੀ ਕੋਸ਼ਿਸ਼ ਕਰੋ। ਇਸ ਪੂਰੇ ਹੀ ਹਫਤੇ ਕਿਸਮਤ ਤੁਹਾਡੇ ਪੱਖ ਵਿੱਚ ਹੋਵੇਗੀ, ਇਸ ਲਈ ਤੁਹਾਨੂੰ ਸਲਾਹ ਦਿੱਤੀ ਜਾਂਦੀ ਹੈ ਕਿਸੇ ਵੀ ਕੰਮ ਵਿੱਚ ਬੇਵਜ੍ਹਾ ਦੀ ਜਲਦਬਾਜ਼ੀ ਨਾ ਵਿਖਾਓ, ਧੀਰਜ ਰੱਖੋ ਤੇ ਆਪਣਾ ਪੈਸਾ ਧਿਆਨ ਨਾਲ ਨਿਵੇਸ਼ ਕਰੋ। ਆਪਣੇ ਬੱਚੇ ਦੇ ਪੁਰਸਕਾਰ ਵਿਤਰਨ ਸਮਾਰੋਹ ਦਾ ਬੁਲਾਵਾ ਤੁਹਾਡੇ ਪਰਿਵਾਰ ਲਈ ਖੁਸ਼ਨੁਮਾ ਅਹਿਸਾਸ ਕਰਵਾ ਸਕਦਾ ਹੈ। ਤੁਹਾਡੀਆਂ ਉਮੀਦਾਂ ਤੇ ਖਰਾ ਉਤਰੇਗਾ। ਉਸ ਦੇ ਜ਼ਰੀਏ ਸੁਪਨੇ ਸਾਕਾਰ ਹੋ ਜਾਣਗੇ। ਤੁਹਾਡੀਆਂ ਅੱਖਾਂ ਵਿੱਚ ਵੀ ਨਮੀ ਵੇਖਣ ਨੂੰ ਮਿਲ ਸਕਦੀ ਹੈ। ਨਾਲ ਹੀ ਨਾਲ ਤੁਹਾਨੂੰ ਦੱਸ ਦਈਏ ਕਿ ਕੈਰੀਅਰ ਦੇ ਮਾਮਲੇ ਵਿੱਚ ਅੱਗੇ ਵਧਣ ਲਈ ਸਮਾਂ ਤੁਹਾਡੇ ਪੱਖ ਵਿੱਚ ਹੈ, ਭਰਪੂਰ ਲਾਭ ਉਠਾ ਲਓ। ਬੱਚਿਆਂ ਦੇ ਲਈ ਉੱਚ ਵਿੱਦਿਆ ਦੇ ਖੇਤਰ ਨਾਲ ਜੇਕਰ ਜੁੜੇ ਹਨ ਤਾਂ ਉਹਨਾਂ ਦੇ ਲਈ ਮੱਧ ਤੇ ਆਖਰੀ ਸਮਾਂ ਸ਼ੁਭ ਸਾਬਿਤ ਹੋ ਜਾਵੇਗਾ। ਇਸ ਹਫਤੇ ਤੁਸੀਂ ਉਪਾਅ ਕਰਨਾ ਹੈ ਜੀ, ਹਰ ਰੋਜ਼ ਪ੍ਰਾਚੀਨ ਗ੍ਰੰਥ ਵਿਸ਼ਨੂੰ ਸਹਸਤਰ ਨਾਮ ਦਾ ਪਾਠ ਕਰੋ। ਅਗਲੀ ਰਾਸ਼ੀ ਹੈ ਜੀ ਕਰਕ ਰਾਸ਼ੀ। ਕਰਕ ਰਾਸ਼ੀ ਵਾਲਿਓ, ਤੁਹਾਨੂੰ ਦੱਸ ਦਈਏ ਇਸ ਹਫਤੇ ਤੁਸੀਂ ਜ਼ਿਆਦਾ ਸੰਵੇਦਨਸ਼ੀਲ ਹੋ ਜਾਓਗੇ, ਜਿਸ ਕਾਰਨ ਆਪਣੀਆਂ ਭਾਵਨਾਵਾਂ ਤੇ ਕਾਬੂ ਰੱਖਣ ਵਿੱਚ ਦਿੱਕਤ ਮਹਿਸੂਸ ਹੋਵੇਗੀ। ਅਜਿਹੇ ਵਿੱਚ ਤੁਹਾਡਾ ਇਹ ਅਜੀਬ ਰਵੱਈਆ ਲੋਕਾਂ ਨੂੰ ਭਰਮਿਤ ਕਰੇਗਾ ਤੇ ਇਸ ਕਾਰਨ ਤੁਹਾਡੇ ਅੰਦਰ ਝੁੰਝਲਾਹਟ ਪੈਦਾ ਹੋ ਸਕਦੀ ਹੈ। ਤੁਹਾਡੇ ਲਈ ਵਧੀਆ ਹੋਵੇਗਾ ਅਜਿਹੇ ਵਿੱਚ ਆਪਣੀਆਂ ਭਾਵਨਾਵਾਂ ਨੂੰ ਦੂਜਿਆਂ ਸਾਹਮਣੇ ਪ੍ਰਦਰਸ਼ਿਤ ਕਰਨ ਤੋਂ ਬਚੋ। ਤੁਹਾਡੀ ਚੰਦਰ ਰਾਸ਼ੀ ਤੋਂ ਸ਼ਨੀ ਨੌਵੇਂ ਘਰ ਵਿੱਚ ਮੌਜੂਦ ਹੋਣ ਕਰਕੇ ਹਫ਼ਤਾ ਚੰਗਾ ਰਹਿਣ ਦੀ ਸੰਭਾਵਨਾ ਹੈ। ਧਨ ਪ੍ਰਾਪਤੀ ਦੇ ਨਵੇਂ ਮੌਕੇ ਮਿਲ ਜਾਣਗੇ। ਇਸ ਸਮੇਂ ਤੁਹਾਡੇ ਮਾਨ ਸਨਮਾਨ ਵਿੱਚ ਵਾਧਾ ਹੁੰਦਾ ਹੋਇਆ ਨਜ਼ਰ ਆਵੇਗਾ। ਤੁਹਾਡੀ ਖਰਾਬ ਜਿਹੜੀ ਸਿਹਤ ਹੈ, ਜੀਵਨ ਸ਼ੈਲੀ ਘਰ ਦੇ ਮੈਂਬਰਾਂ ਵਿੱਚ ਚਰਚਾ ਦਾ ਵਿਸ਼ਾ ਬਣ ਸਕਦੀ ਹੈ। ਇਸ ਕਾਰਨ ਪਰਿਵਾਰ ਵਿੱਚ ਤਣਾਅ ਦਾ ਵਾਤਾਵਰਣ ਬਣ ਜਾਵੇਗਾ। ਇਸ ਲਈ ਇਸ ਆਦਤ ਵਿੱਚ ਲੋੜੀਂਦੀਆਂ ਤਬਦੀਲੀਆਂ ਲਿਆਉਣਾ ਅਤੇ ਆਪਣੀ ਸਿਹਤ, ਸਰੀਰਕ ਦੀ ਸਫਾਈ ਦਾ ਧਿਆਨ ਰੱਖਣਾ ਤੁਹਾਡੇ ਲਈ ਚੰਗਾ ਹੋਵੇਗਾ। ਇਸ ਨਾਲ ਉਹਨਾਂ ਦੇ ਅੰਦਰ ਆਪਣੇ ਕੈਰੀਅਰ ਨੂੰ ਲੈ ਕੇ ਅਸੁਰੱਖਿਆ ਦੀ ਭਾਵਨਾ ਵੀ ਆ ਸਕਦੀ ਹੈ। ਇਹ ਹਫ਼ਤਾ ਉਦਾਸ ਬੀਤਣ ਦੀ ਵੀ ਸੰਭਾਵਨਾ ਹੈ। ਇਸ ਲਈ ਤੁਸੀਂ ਬਿਹਤਰ ਹੋਵੇਗਾ ਕਿ ਆਪਣਾ ਵਧੀਆ ਪ੍ਰਦਰਸ਼ਨ ਦੇਣ ਦੀ ਸ਼ੁਰੂਆਤ ਤੋਂ ਹੀ ਖੂਬ ਮਿਹਨਤ ਕਰੋ। ਇਸ ਹਫ਼ਤੇ ਤੁਸੀਂ ਜਿਹੜਾ ਉਪਾਅ ਕਰਨਾ ਹੈ ਜੀ, ਹਰ ਰੋਜ਼ 21 ਵਾਰ ਓਮ ਨਰਸਿਮਹ ਨਮः ਮੰਤਰ ਦਾ ਜਾਪ ਕਰਨਾ ਹੈ। ਅਗਲੀ ਰਾਸ਼ੀ ਹੈ ਜੀ ਸਿੰਘ ਰਾਸ਼ੀ। ਸਿੰਘ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਤੁਸੀਂ ਇਸ ਹਫਤੇ ਸਰੀਰਕ ਤੇ ਮਾਨਸਿਕ ਰੂਪ ਤੋਂ ਵਧੀਆ ਮਹਿਸੂਸ ਕਰੋਗੇ। ਤੁਹਾਡੇ ਲਈ ਇਹ ਹਫਤਾ ਚੰਗਾ ਰਹੇਗਾ ਕਿਉਂਕਿ ਮਾਨਸਿਕ ਤਣਾਅ ਤੋਂ ਦੂਰ ਹੋ ਜਾਓਗੇ। ਇਸ ਗੱਲ ਦਾ ਧਿਆਨ ਰੱਖੋ ਕਿ ਅਨੁਸ਼ਾਸਿਤ ਵਿਅਕਤੀ ਹੋ ਤੁਸੀਂ, ਇਸ ਲਈ ਸਿਹਤ ਦੇ ਮਾਮਲੇ ਵਿੱਚ ਅਨੁਸ਼ਾਸਨ ਦੀ ਪਾਲਣਾ ਕਰਨੀ ਹੈ, ਫਿਰ ਸਿਹਤਮੰਦ ਰਹੋਗੇ। ਸਿਹਤ ਦੇ ਮਾਮਲੇ ਦੇ ਵਿੱਚ ਤੁਸੀਂ ਆਪਣਾ ਖਾਸ ਧਿਆਨ ਰੱਖਣਾ ਹੈ। ਹਾਲਾਂਕਿ ਕਿਸੇ ਵੱਡੇ ਨਿਵੇਸ਼ ਤੋਂ ਬਚਣਾ ਹੈ ਤੇ ਨਾਲ ਹੀ ਨਾਲ ਦੱਸ ਦਈਏ, ਇਸ ਹਫਤੇ ਤੁਹਾਨੂੰ ਕੋਈ ਚੰਗੀ ਖਬਰ ਸੁਣਨ ਨੂੰ ਮਿਲ ਸਕਦੀ ਹੈ, ਪਰੰਤੂ ਤੁਹਾਡੇ ਸ਼ਰਾਬ ਪੀ ਕੇ ਘਰ ਆਉਣ ਨਾਲ ਪਰਿਵਾਰਕ ਮੈਂਬਰ ਪਰੇਸ਼ਾਨ ਹੋ ਸਕਦੇ ਹਨ। ਇਸ ਲਈ ਕੁਝ ਵੀ ਅਜਿਹਾ ਕਰਨ ਤੋਂ ਪਰਹੇਜ਼ ਕਰੋ ਜਿਸ ਨਾਲ ਪਰਿਵਾਰ ਨੂੰ ਸ਼ਰਮਿੰਦਾ ਨਾ ਹੋਣਾ ਪੈ ਜਾਵੇ। ਸੰਭਾਵਨਾ ਹੈ ਤੁਹਾਡੇ ਨਿੱਜੀ ਜੀਵਨ ਵਿੱਚ ਚੱਲ ਰਹੀਆਂ ਅੜਚਨਾਂ ਤੁਹਾਨੂੰ ਥੋੜ੍ਹਾ ਜਿਹਾ ਮਾਨਸਿਕ ਰੂਪ ਤੇ ਪਰੇਸ਼ਾਨ ਕਰ ਸਕਦੀਆਂ ਹਨ। ਇਸ ਲਈ ਸੋਚ ਤੇ ਸਮਝ ਨੂੰ ਆਪਣੇ ਹਿਸਾਬ ਦੇ ਨਾਲ ਚਲਾਉਣਾ ਹੈ। ਸੋਚ ਅਤੇ ਕੱਪੜਿਆਂ ਤੋਂ ਮਨੁੱਖ ਦੀ ਸ਼ਖਸੀਅਤ ਜਿਹੜੀ ਹੈ ਉਹ ਝਲਕਦੀ ਹੈ ਜੀ। ਅਜਿਹੇ ਵਿੱਚ ਸਕੂਲ ਜਾਂ ਕਾਲਜ ਜਾਂਦੇ ਸਮੇਂ ਇਸ ਗੱਲ ਦਾ ਖਾਸ ਧਿਆਨ ਰੱਖੋ, ਤੁਹਾਡੇ ਲਈ ਵਧੀਆ ਰਹੇਗਾ, ਤੁਹਾਡੀ ਇਮੇਜ ਨੂੰ ਨੁਕਸਾਨ ਫਿਰ ਨਹੀਂ ਪਹੁੰਚਾਵੇਗਾ। ਇਸ ਹਫਤੇ ਤੁਸੀਂ ਜਿਹੜਾ ਉਪਾਅ ਕਰਨਾ ਹੈ, ਹਰ ਰੋਜ਼ 11 ਵਾਰ ਓਮ ਸ਼ਿਵਾ ਓਮ ਸ਼ਿਵਾ ਓਮ ਸ਼ਿਵਾਏ ਨਮः ਮੰਤਰ ਦਾ ਜਾਪ ਕਰਨਾ ਹੈ। ਅਗਲੀ ਰਾਸ਼ੀ ਹੈ ਜੀ ਕੰਨਿਆ ਰਾਸ਼ੀ। ਕੰਨਿਆ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਇਸ ਸਮੇਂ ਹਫਤਾ ਜਿਹੜਾ ਇਹ ਹੈ ਸਿਹਤ ਨੂੰ ਚੰਗਾ ਰੱਖਣ ਵਿੱਚ ਮਦਦ ਕਰੇਗਾ। ਇਸ ਲਈ ਇਸ ਦੌਰਾਨ ਤੁਹਾਨੂੰ ਕਸਰਤ ਕਰਨੀ ਜ਼ਰੂਰੀ ਹੈ ਤਾਂ ਕਿ ਤੁਸੀਂ ਖੁਦ ਨੂੰ ਹਰ ਪ੍ਰਕਾਰ ਨਾਲ ਸਿਹਤਮੰਦ ਰੱਖ ਸਕੋ। ਇਸ ਸਮੇਂ ਤੁਹਾਨੂੰ ਇਹ ਵੀ ਸਮਝਣ ਦੀ ਲੋੜ ਹੋਵੇਗੀ, ਤੁਸੀਂ ਖੁਦ ਨੂੰ ਸਿਹਤਮੰਦ ਰੱਖ ਕੇ ਕੇਵਲ ਖੁਦ ਨੂੰ ਤਣਾਅ ਮੁਕਤ ਨਹੀਂ ਰੱਖੋਗੇ, ਬਲਕਿ ਇਸ ਨਾਲ ਪਰਿਵਾਰਕ ਵਾਤਾਵਰਣ ਵਿੱਚ ਸਕਾਰਾਤਮਕਤਾ ਲਿਆਉਣ ਦੀ ਸੰਭਾਵਨਾ ਬਣ ਜਾਵੇਗੀ। ਇਸ ਸਮੇਂ ਮਨੋਰੰਜਨ ਤੇ ਖੂਬਸੂਰਤੀ ਵਿੱਚ ਵਾਧਾ ਕਰਨ ਦੇ ਲਈ ਜ਼ਰੂਰਤ ਤੋਂ ਜ਼ਿਆਦਾ ਸਮਾਂ ਤੇ ਧਨ ਖਰਚ ਕਰ ਸਕਦੇ ਹੋ। ਨਾਲ ਹੀ ਨਾਲ ਅਜਿਹੇ ਵਿੱਚ ਤੁਹਾਡੇ ਲਈ ਵਧੀਆ ਹੋਵੇਗਾ ਕਿ ਆਪਣੇ ਕੰਮ ਦੇ ਨਾਲ ਨਾਲ ਕੁਝ ਸਮਾਂ ਪਰਿਵਾਰ ਦੇ ਲਈ ਵੀ ਕੱਢੋਗੇ, ਉਹਨਾਂ ਦੀਆਂ ਜ਼ਰੂਰਤਾਂ ਨੂੰ ਸਮਝਣ ਦੀ ਕੋਸ਼ਿਸ਼ ਕਰੋਗੇ। ਇਸ ਹਫਤੇ ਤੁਸੀਂ ਥੋੜ੍ਹਾ ਜਿਹਾ ਸੁਸਤ ਮਹਿਸੂਸ ਕਰ ਸਕਦੇ ਹੋ ਜਾਂ ਫਿਰ ਵਿਕਟਮ ਕੰਪਲੈਕਸ ਦਾ ਸ਼ਿਕਾਰ ਹੋ ਸਕਦੇ ਹੋ। ਬਾਅਦ ਵਿੱਚ ਕੀਤੇ ਗਏ ਆਪਣੇ ਦੁਆਰਾ ਕੰਮ ਜਿਹੜੇ ਹਨ ਪ੍ਰਸ਼ੰਸਾ ਪ੍ਰਾਪਤ ਕਰਨ ਵਿੱਚ ਉਤਸੁਕ ਵੀ ਨਜ਼ਰ ਆਓਗੇ। ਹਾਲਾਂਕਿ ਅਜਿਹੀ ਕੋਈ ਵੀ ਯੋਜਨਾ ਬਣਾਉਣ ਤੋਂ ਪਹਿਲਾਂ ਆਪਣੇ ਅਧੂਰੇ ਪਾਠਕ੍ਰਮ ਨੂੰ ਪੂਰਾ ਕਰਨ ਦੀ ਤੁਹਾਨੂੰ ਸਲਾਹ ਦਿੱਤੀ ਜਾਂਦੀ ਹੈ। ਇਸ ਹਫਤੇ ਤੁਸੀਂ ਜਿਹੜਾ ਉਪਾਅ ਕਰਨਾ ਹੈ, ਹਰ ਰੋਜ਼ 41 ਵਾਰ ਓਮ ਨਮੋ ਨਾਰਾਇਣ ਮੰਤਰ ਦਾ ਜਾਪ ਕਰਨਾ ਹੈ। ਅਗਲੀ ਰਾਸ਼ੀ ਹੈ ਜੀ ਤੁਲਾ ਰਾਸ਼ੀ। ਤੁਲਾ ਰਾਸ਼ੀ ਵਾਲਿਓ, ਤੁਹਾਨੂੰ ਦੱਸ ਦਈਏ ਕਿ ਆਪਣੇ ਬਜ਼ੁਰਗ ਜਾਤਕਾਂ ਦੀ ਸਿਹਤ ਨੂੰ ਲੈ ਕੇ ਸਾਵਧਾਨ ਰਹਿਣ ਦੀ ਸਲਾਹ ਦਿੱਤੀ ਜਾਂਦੀ ਹੈ। ਯੋਗ ਬਣ ਰਹੇ ਹਨ, ਉਹਨਾਂ ਦੇ ਜੋੜਾਂ ਦੇ ਦਰਦ, ਪਿੱਠ ਦਰਦ ਅਜਿਹੀ ਕੋਈ ਸਮੱਸਿਆ ਉਹਨਾਂ ਨੂੰ ਹੋ ਸਕਦੀ ਹੈ, ਜਿਸ ਦੇ ਇਲਾਜ ਲਈ ਉਹਨਾਂ ਨੂੰ ਕਾਫੀ ਪੈਸਾ ਖਰਚ ਕਰਨਾ ਪੈ ਸਕਦਾ ਹੈ। ਪਿਛਲੇ ਸਮੇਂ ਦੇ ਵਿੱਚ ਕਿਸੇ ਵੀ ਪ੍ਰਕਾਰ ਦਾ ਕੋਈ ਕਰਜ਼ਾ ਜਾਂ ਪੈਸੇ ਉਧਾਰ ਲਏ ਸਨ, ਉਹਨਾਂ ਨੂੰ ਇਸ ਹਫਤੇ ਮੁੱਖ ਕਾਰਨ ਤੁਹਾਡੇ ਪੈਸੇ ਦੀ ਬਚਤ ਨਾ ਕਰਨਾ ਹੋ ਸਕਦਾ ਹੈ।
ਇਸ ਲਈ ਆਪਣੇ ਪੈਸੇ ਦੀ ਬਚਤ ਕਰਨ ਵੱਲ ਹੁਣ ਤੋਂ ਹੀ ਧਿਆਨ ਦਿਓ। ਬਹੁਤ ਜ਼ਿਆਦਾ ਸੰਵੇਦਨਸ਼ੀਲ ਸੁਭਾਅ ਹੋਣ ਦੇ ਕਾਰਨ ਇਸ ਹਫ਼ਤੇ ਤੁਸੀਂ ਆਪਣੀਆਂ ਭਾਵਨਾਵਾਂ ਨੂੰ ਕਾਬੂ ਰੱਖਣ ਵਿੱਚ ਅਸਫਲ ਹੋ ਜਾਓਗੇ। ਤੁਹਾਡਾ ਆਪਣੇ ਪਰਿਵਾਰ ਦੇ ਮੈਂਬਰਾਂ ਨਾਲ ਝਗੜਾ ਸੰਭਵ ਹੈ। ਅਜਿਹੇ ਵਿੱਚ ਆਸ-ਪਾਸ ਦੇ ਲੋਕਾਂ ਨਾਲ ਝਗੜਾ ਨਾ ਹੀ ਕਰਨਾ ਤੁਹਾਡੇ ਲਈ ਉਚਿਤ ਰਹੇਗਾ, ਨਹੀਂ ਤਾਂ ਤੁਸੀਂ ਅਖੀਰ ਵਿੱਚ ਇਕੱਲੇ ਰਹਿ ਜਾਓਗੇ। ਨਾਲ ਹੀ ਨਾਲ ਦੱਸ ਦਈਏ ਕਿ ਤੁਸੀਂ ਆਪਣੇ ਅਧੂਰੇ ਕੰਮਾਂ ਨੂੰ ਪੂਰਾ ਕਰ ਸਕਦੇ ਹੋ। ਹਫ਼ਤੇ ਦੇ ਅੰਤ ਤੱਕ ਤੁਹਾਡਾ ਸਮਾਂ ਬਹੁਤ ਵਧੀਆ ਹੋ ਜਾਵੇਗਾ। ਪੜ੍ਹਾਈ ਵਿੱਚ ਬੱਚਿਆਂ ਨੂੰ ਇਸ ਦੌਰਾਨ ਤੁਹਾਨੂੰ ਆਪਣੇ ਮਨ ਨੂੰ ਭਟਕਣ ਤੋਂ ਰੋਕਦੇ ਹੋਏ ਸਿਰਫ ਤੋਂ ਸਿਰਫ ਆਪਣੀ ਪੜ੍ਹਾਈ ਵੱਲ ਧਿਆਨ ਰੱਖਣਾ ਹੋਵੇਗਾ। ਇਸ ਹਫ਼ਤੇ ਤੁਸੀਂ ਜਿਹੜਾ ਉਪਾਅ ਕਰਨਾ ਹੈ ਜੀ, ਹਰ ਰੋਜ਼ ਪ੍ਰਾਚੀਨ ਗ੍ਰੰਥ ਲਲਿਤਾ ਸਹਸਤਰ ਨਾਮ ਦਾ ਪਾਠ ਕਰਨਾ ਹੈ। ਅਗਲੀ ਰਾਸ਼ੀ ਹੈ ਜੀ ਬ੍ਰਿਸ਼ਚਿਕ ਰਾਸ਼ੀ। ਬ੍ਰਿਸ਼ਚਿਕ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਤੁਹਾਡੀ ਸਿਹਤ ਵਿੱਚ ਇਸ ਹਫ਼ਤੇ ਹੋਣ ਵਾਲੇ ਕਈ ਸਕਾਰਾਤਮਕ ਬਦਲਾਵ ਕਾਰਜ ਖੇਤਰ ਤੇ ਸਮਾਜਿਕ ਜੀਵਨ ਵਿੱਚ ਤੁਹਾਨੂੰ ਦੂਜਿਆਂ ਦੇ ਨਾਲ ਖੁੱਲ੍ਹ ਕੇ ਗੱਲਬਾਤ ਕਰਨ ਵਿੱਚ ਮਦਦ ਕਰਨਗੇ। ਇਸ ਕਾਰਨ ਤੁਹਾਡੇ ਸਾਹਸ ਤੇ ਆਤਮ ਵਿਸ਼ਵਾਸ ਵਿੱਚ ਵਾਧਾ ਹੋ ਜਾਵੇਗਾ। ਨਾਲ ਹੀ ਤੁਸੀਂ ਹਰ ਫੈਸਲਾ ਲੈਣ ਵਿੱਚ ਖੁਦ ਨੂੰ ਪੂਰੀ ਤਰ੍ਹਾਂ ਯੋਗ ਮਹਿਸੂਸ ਕਰੋਗੇ। ਤੁਹਾਡੀ ਖਰਾਬ ਆਰਥਿਕ ਸਥਿਤੀ ਵਿੱਚ ਸੁਧਾਰ ਹੋਣ ਦੇ ਯੋਗ ਬਣਦੇ ਹੋਏ ਨਜ਼ਰ ਆ ਰਹੇ ਹਨ। ਅਜਿਹੇ ਵਿੱਚ ਧਨ ਪ੍ਰਤੀ ਜ਼ਰਾ ਵੀ ਲਾਪਰਵਾਹੀ ਤੁਹਾਡੇ ਲਈ ਨੁਕਸਾਨਦਾਇਕ ਹੋ ਸਕਦੀ ਹੈ। ਇਸ ਹਫ਼ਤੇ ਤੁਹਾਨੂੰ ਆਪਣੇ ਪਿਤਾ ਜੀ ਵੱਲੋਂ ਜਾਂ ਭਾਈ ਦੇ ਵੱਲੋਂ ਚੰਗੇ ਸੰਬੰਧ ਸਥਾਪਿਤ ਕਰਨ ਵਿੱਚ ਸੰਭਵ ਮਦਦ ਮਿਲ ਜਾਵੇਗੀ। ਉਹਨਾਂ ਦੀਆਂ ਗੱਲਾਂ ਤੇ ਸਲਾਹ ਨੂੰ ਤੁਸੀਂ ਉਚਿਤ ਰੂਪ ਵਿੱਚ ਜੇਕਰ ਮੰਨੋਗੇ ਤਾਂ ਜ਼ਿੰਦਗੀ ਵਿੱਚ ਕਾਮਯਾਬ ਹੋ ਜਾਓਗੇ। ਜਿਹੜੇ ਜੀਵਨ ਵਿੱਚ ਜ਼ਿਆਦਾ ਸੰਘਰਸ਼ ਆਪਣੇ ਆਪ ਨੂੰ ਤੁਸੀਂ ਬਹੁਤ ਹੀ ਕਰ ਸਕਦੇ ਹੋ ਤੇ ਜਿਹੜੀ ਪੜ੍ਹਾਈ ਲਿਖਾਈ ਤੁਸੀਂ ਕਰਦੇ ਪਏ ਹੋ ਉਹਦੇ ਵਿੱਚ ਅਧਿਆਪਕਾਂ ਤੋਂ ਪ੍ਰਸ਼ੰਸਾ ਮਿਲ ਜਾਵੇਗੀ। ਤੁਸੀਂ ਮੰਗਲਵਾਰ ਦੇ ਦਿਨ ਬਜ਼ੁਰਗ ਬ੍ਰਾਹਮਣਾਂ ਨੂੰ ਅੰਨ ਦਾ ਦਾਨ ਕਰਨਾ ਹੈ। ਅਗਲੀ ਰਾਸ਼ੀ ਹੈ ਜੀ ਧਨ ਰਾਸ਼ੀ। ਧਨ ਰਾਸ਼ੀ ਵਾਲਿਓ, ਤੁਹਾਨੂੰ ਦੱਸ ਦਈਏ ਇਸ ਹਫ਼ਤੇ ਜ਼ਿਆਦਾ ਭੋਜਨ ਖਾਣ ਦੀ ਤੁਹਾਡੀ ਆਦਤ ਪਰੇਸ਼ਾਨ ਕਰ ਸਕਦੀ ਹੈ, ਕਿਉਂਕਿ ਸੰਭਵ ਹੈ ਜ਼ਿਆਦਾ ਪੇਟ ਭਰ ਕੇ ਖਾਣ ਨਾਲ ਤੁਹਾਨੂੰ ਫੂਡ ਪੋਇਜ਼ਨਿੰਗ ਜਾਂ ਪੇਟ ਵਿੱਚ ਦਰਦ, ਬਦਹਜ਼ਮੀ, ਗੈਸ ਵਗੈਰਾ ਦੀ ਸਮੱਸਿਆ ਹੋ ਸਕਦੀ ਹੈ। ਤੁਸੀਂ ਆਰਥਿਕ ਪੱਖ ਤੋਂ ਬਹੁਤ ਹੀ ਸੋਚ ਵਿਚਾਰ ਕਰਕੇ ਚੱਲਣਾ ਹੈ, ਕਿਉਂਕਿ ਯੋਗ ਬਣ ਰਹੇ ਹਨ ਤੁਹਾਨੂੰ ਕਿਸੇ ਪੁਰਾਣੇ ਨਿਵੇਸ਼ ਤੋਂ ਧਨ ਲਾਭ ਹੋ ਜਾਵੇਗਾ। ਇਸ ਤੋਂ ਬਾਅਦ ਤੁਹਾਨੂੰ ਭਵਿੱਖ ਵਿੱਚ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਇਸ ਲਈ ਇਸ ਸਮੇਂ ਤੁਹਾਨੂੰ ਦੂਜਿਆਂ ਤੋਂ ਨਾ ਕਹਿਣ ਸਿੱਖਣ ਦੀ ਜ਼ਿਆਦਾ ਲੋੜ ਪੈ ਸਕਦੀ ਹੈ। ਇਸ ਹਫ਼ਤੇ ਕਈ ਘਰੇਲੂ ਮਸਲੇ ਤੁਹਾਡੇ ਦਿਮਾਗ ਵਿੱਚ ਛਾਏ ਰਹਿਣਗੇ, ਤੁਹਾਡੀ ਠੀਕ ਤਰੀਕੇ ਨਾਲ ਕੰਮ ਕਰਨ ਦੀ ਯੋਗਤਾ ਨੂੰ ਵੀ ਖਤਮ ਕਰ ਦੇਣਗੇ। ਇਸ ਤੋਂ ਇਲਾਵਾ ਇਸ ਦੌਰਾਨ ਤੁਹਾਨੂੰ ਕਾਰਜ ਖੇਤਰ ਵਿੱਚ ਮਹਿਲਾ ਸਹਿਕਰਮੀ ਦਾ ਭਰਪੂਰ ਸਾਥ ਮਿਲੇਗਾ। ਇਸ ਹਫ਼ਤੇ ਆਪਣੇ ਨਿੱਜੀ ਜੀਵਨ ਦੀਆਂ ਸਥਿਤੀਆਂ ਠੀਕ ਹੋਣ ਨਾਲ ਮਨ ਪੜ੍ਹਾਈ ਲਿਖਾਈ ਵਿੱਚ ਕੰਮਾਂ ਵਿੱਚ ਲੱਗੇਗਾ।
ਇਸ ਨਾਲ ਤੁਹਾਨੂੰ ਆਪਣਾ ਧਿਆਨ ਭੰਗ ਹੋਣ ਤੋਂ ਛੁਟਕਾਰਾ ਮਿਲ ਸਕਦਾ ਹੈ। ਇਸ ਦੇ ਨਤੀਜੇ ਵਜੋਂ ਤੁਸੀਂ ਆਪਣੀ ਪ੍ਰੀਖਿਆ ਵਿੱਚ ਸਫਲਤਾ ਵੱਲ ਵਧਦੇ ਹੋਏ ਦਿਖੋਗੇ। ਇਸ ਹਫਤੇ ਤੁਸੀਂ ਜਿਹੜਾ ਉਪਾਅ ਕਰਨਾ ਹੈ ਜੀ, ਵੀਰਵਾਰ ਦੇ ਦਿਨ ਗਰੀਬ ਲੋਕਾਂ ਨੂੰ ਭੋਜਨ ਖਵਾਓ। ਅਗਲੀ ਰਾਸ਼ੀ ਹੈ ਜੀ ਮਕਰ ਰਾਸ਼ੀ। ਮਕਰ ਰਾਸ਼ੀ ਵਾਲਿਓ, ਤੁਹਾਨੂੰ ਦੱਸ ਦਈਏ ਜੀ ਕਿ ਤੁਸੀਂ ਪਿਛਲੇ ਕੁਝ ਸਮੇਂ ਤੋਂ ਚਾਹ ਕੇ ਵੀ ਯੋਗ ਅਤੇ ਕਸਰਤ ਲਈ ਸਮਾਂ ਨਹੀਂ ਕੱਢ ਪਾ ਰਹੇ ਸੀ, ਪਰ ਇਸ ਹਫਤੇ ਤੁਸੀਂ ਆਪਣਾ ਮਨ ਬਣਾ ਕੇ ਰਾਤ ਦੇ ਖਾਣੇ ਤੋਂ ਬਾਅਦ ਨਿਯਮਤ ਤੌਰ ਤੇ ਅਜਿਹੀਆਂ ਗਤੀਵਿਧੀਆਂ ਕਰਨ ਦੇ ਬਾਰੇ ਸੋਚ ਸਕਦੇ ਹੋ। ਹਾਲਾਂਕਿ ਇਸ ਦੇ ਲਈ ਕੰਮ ਖਤਮ ਹੁੰਦੇ ਹਨ, ਤੁਸੀਂ ਆਪਣੇ ਦਫ਼ਤਰ ਤੋਂ ਸਮੇਂ ਸਿਰ ਨਿਕਲਣਾ ਪਵੇਗਾ ਤਾਂ ਜੋ ਸਮੇਂ ਸਿਰ ਰਾਤ ਤੱਕ ਭੋਜਨ ਕਰਕੇ ਫਿਲਹਾਲ ਘਰ ਤੋਂ ਤੁਸੀਂ ਫ੍ਰੀ ਹੋ ਜਾਓ ਤੇ ਭੋਜਨ ਵੀ ਹਜ਼ਮ ਕਰ ਸਕੋ। ਨਾਲ ਹੀ ਨਾਲ ਤੁਹਾਨੂੰ ਦੱਸ ਦਈਏ ਕਿ ਖਾਸ ਧਿਆਨ ਰੱਖਣ ਦੀ ਸਲਾਹ ਦਿੱਤੀ ਜਾਂਦੀ ਹੈ ਤੁਹਾਨੂੰ ਆਪਣੀ ਸੰਤਾਨ ਦਾ, ਨਹੀਂ ਤਾਂ ਉਹਨਾਂ ਦੀ ਖਰਾਬ ਸਿਹਤ ਦੇ ਚੱਲਦਿਆਂ ਤੁਹਾਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਇਸ ਨਾਲ ਆਉਣ ਵਾਲੇ ਸਮੇਂ ਵਿੱਚ ਆਰਥਿਕ ਸਥਿਤੀ ਖਰਾਬ ਹੋਣ ਦੇ ਵੀ ਯੋਗ ਬਣਦੇ ਹੋਏ ਨਜ਼ਰ ਆ ਰਹੇ ਹਨ। ਪਰੰਤੂ ਪਰਿਵਾਰ ਦੇ ਮੈਂਬਰਾਂ ਨਾਲ ਕਿਸੇ ਛੋਟੀ ਜਿਹੀ ਗੱਲ ਤੇ ਵਿਚਾਰਾਂ ਦਾ ਮਤਭੇਦ ਹੋ ਸਕਦਾ ਹੈ। ਇਸ ਕਾਰਨ ਦੇ ਲਈ ਕੰਮ ਵਿਚਾਲੇ ਅਟਕ ਸਕਦੇ ਹਨ। ਇਸ ਦੇ ਨਾਲ ਹੀ ਸੰਭਵ ਹੈ ਕਿ ਸੀਨੀਅਰ ਅਧਿਕਾਰੀ ਦੁਆਰਾ ਤੁਹਾਡੇ ਵੱਡੇ ਕੰਮਾਂ ਦੀ ਜ਼ਿੰਮੇਵਾਰੀ ਵਾਪਸ ਲੈ ਕੇ ਕਿਸੇ ਹੋਰ ਵਿਅਕਤੀ ਨੂੰ ਦਿੱਤੀ ਜਾ ਸਕਦੀ ਹੈ। ਇਸ ਹਫਤੇ ਵਿਦਿਆਰਥੀਆਂ ਦਾ ਮਨ ਪੜ੍ਹਾਈ ਵਿੱਚ ਲੱਗੇਗਾ ਤੇ ਸਫਲਤਾ ਮਿਲ ਜਾਵੇਗੀ। ਇਸ ਹਫਤੇ ਤੁਸੀਂ ਜਿਹੜਾ ਉਪਾਅ ਕਰਨਾ ਹੈ, ਹਰ ਰੋਜ਼ 11 ਵਾਰ ਓਮ ਮੰਦਾਏ ਨਮः ਮੰਤਰ ਦਾ ਜਾਪ ਕਰਨਾ ਹੈ। ਅਗਲੀ ਰਾਸ਼ੀ ਹੈ ਜੀ ਕੁੰਭ ਰਾਸ਼ੀ। ਕੁੰਭ ਰਾਸ਼ੀ ਵਾਲਿਓ, ਤੁਹਾਨੂੰ ਦੱਸ ਦਈਏ ਜੇਕਰ ਤੁਹਾਨੂੰ ਐਸਿਡਿਟੀ, ਬਦਹਜ਼ਮੀ ਦੇ ਰੋਗ ਹਨ ਤੇ ਇਸ ਹਫਤੇ ਤੁਹਾਨੂੰ ਰੋਗਾਂ ਤੋਂ ਰਾਹਤ ਮਿਲਣ ਦੀ ਸੰਭਾਵਨਾ ਹੈ। ਹਾਲਾਂਕਿ ਸਮੇਂ-ਸਮੇਂ ਤੇ ਹੋਣ ਵਾਲੀ ਸਰਦੀ ਜ਼ੁਕਾਮ ਜਿਹੀ ਛੋਟੀ-ਮੋਟੀ ਸਮੱਸਿਆ ਤੋਂ ਆਪਣਾ ਬਚਾਅ ਕਰਨ ਦੀ ਸਲਾਹ ਦਿੱਤੀ ਜਾਂਦੀ ਹੈ। ਇਸ ਹਫਤੇ ਤੁਸੀਂ ਊਰਜਾ ਨਾਲ ਭਰੇ ਰਹੋਗੇ। ਸੰਭਾਵਨਾ ਹੈ ਕਿ ਤੁਹਾਨੂੰ ਅਚਾਨਕ ਹੀ ਕੋਈ ਅਜਿਹਾ ਅਣਕਿਆਸਿਆ ਮੁਨਾਫਾ ਵੀ ਮਿਲ ਜਾਵੇਗਾ ਜਿਸ ਦੀ ਤੁਸੀਂ ਉਮੀਦ ਨਹੀਂ ਕੀਤੀ ਸੀ। ਅਜਿਹੇ ਵਿੱਚ ਇਸ ਮੁਨਾਫੇ ਦਾ ਇੱਕ ਛੋਟਾ ਜਿਹਾ ਹਿੱਸਾ ਸਮਾਜਿਕ ਕੰਮਾਂ ਵਿੱਚ ਜ਼ਰੂਰ ਲਗਾਓ। ਤੁਹਾਡੀ ਰਾਸ਼ੀ ਤੋਂ ਬ੍ਰਹਿਸਪਤੀ ਪੰਜਵੇਂ ਘਰ ਵਿੱਚ ਮੌਜੂਦ ਹੋਣ ਕਾਰਨ ਪਰਿਵਾਰ ਦੀ ਕੋਈ ਪੁਰਾਣੀ ਐਲਬਮ ਜਾਂ ਪੁਰਾਣੀ ਤਸਵੀਰ ਤੁਹਾਡੇ ਸਾਹਮਣੇ ਆ ਸਕਦੀ ਹੈ, ਜਿਸ ਨਾਲ ਤੁਸੀਂ ਪੁਰਾਣੀਆਂ ਯਾਦਾਂ ਨੂੰ ਤਾਜ਼ਾ ਕਰ ਲਓਗੇ। ਇਸ ਹਫਤੇ ਆਪਣੇ ਕਾਰਜ ਸਥਾਨ ਤੇ ਸਕਾਰਾਤਮਕਤਾ ਬਣੀ ਰਹੇਗੀ। ਤੁਸੀਂ ਆਪਣੇ ਕੰਮ ਤੇ ਸਮੇਂ ਸਿਰ ਘਰ ਪਹੁੰਚੋਗੇ ਤੇ ਘਰ ਪਰਿਵਾਰ ਨੂੰ ਚੰਗਾ ਸਮਾਂ ਦਿਓਗੇ। ਇਸ ਹਫਤੇ ਤੁਸੀਂ ਟੀਵੀ ਵੇਖਣ ਜਾਂ ਖੇਡ ਕੁੱਦ ਵਿੱਚ ਬਰਬਾਦ ਕਰਨ ਦੀ ਬਜਾਏ ਚੰਗੀ ਦਿਸ਼ਾ ਵੱਲ ਭਾਵ ਕਿ ਪੜ੍ਹਾਈ ਕਰਨ ਵਿੱਚ ਆਪਣਾ ਮਨ ਲਗਾਓ। ਇਸ ਹਫਤੇ ਤੁਸੀਂ ਜਿਹੜਾ ਉਪਾਅ ਕਰਨਾ ਹੈ ਜੀ, ਹਰ ਰੋਜ਼ 21 ਵਾਰ ਓਮ ਨਮੋ ਸ਼ਿਵਾਏ ਮੰਤਰ ਦਾ ਜਾਪ ਕਰਨਾ ਹੈ।
ਅਗਲੀ ਤੇ ਅਖੀਰਲੀ ਰਾਸ਼ੀ ਹੈ ਜੀ ਮੀਨ ਰਾਸ਼ੀ। ਮੀਨ ਰਾਸ਼ੀ ਵਾਲਿਓ, ਤੁਹਾਨੂੰ ਦੱਸ ਦਈਏ ਇਸ ਹਫਤੇ ਤੁਸੀਂ ਜ਼ਿਆਦਾ ਸੰਵੇਦਨਸ਼ੀਲ ਹੋ ਜਾਓਗੇ, ਜਿਸ ਕਾਰਨ ਆਪਣੀਆਂ ਭਾਵਨਾਵਾਂ ਤੇ ਕਾਬੂ ਰੱਖਣ ਵਿੱਚ ਦਿੱਕਤ ਮਹਿਸੂਸ ਹੋ ਸਕਦੀ ਹੈ। ਅਜਿਹੇ ਵਿੱਚ ਤੁਹਾਡਾ ਇਹ ਅਜੀਬ ਰਵੱਈਆ ਲੋਕਾਂ ਨੂੰ ਭਰਮਿਤ ਕਰ ਦੇਵੇਗਾ। ਇਸ ਕਾਰਨ ਤੁਹਾਡੇ ਅੰਦਰ ਝੁੰਝਲਾਹਟ ਪੈਦਾ ਹੋ ਸਕਦੀ ਹੈ। ਤੁਹਾਡੇ ਲਈ ਵਧੀਆ ਹੋਵੇਗਾ ਕਿ ਆਪਣੀਆਂ ਭਾਵਨਾਵਾਂ ਨੂੰ ਦੂਜਿਆਂ ਸਾਹਮਣੇ ਪ੍ਰਦਰਸ਼ਿਤ ਕਰਨ ਤੋਂ ਬਚੋ। ਇਸ ਹਫਤੇ ਧਨ ਦੀ ਬਚਤ ਕਰਨ ਵਿੱਚ ਸਭ ਤੋਂ ਜ਼ਿਆਦਾ ਜ਼ਰੂਰਤ ਹੋਵੇਗੀ। ਨਾਲ ਹੀ ਨਾਲ ਦੱਸ ਦਈਏ ਕਿ ਅਜਿਹੇ ਵਿੱਚ ਜੇਕਰ ਤੁਸੀਂ ਉਹਨਾਂ ਨੂੰ ਪੈਸਾ ਦਿਓਗੇ ਤਾਂ ਤੁਸੀਂ ਆਰਥਿਕ ਤੰਗੀ ਵਿੱਚ ਫਸ ਸਕਦੇ ਹੋ। ਜੇਕਰ ਪੈਸੇ ਨਹੀਂ ਦਿੱਤੇ ਤਾਂ ਤੁਹਾਡੀ ਪ੍ਰਤਿਸ਼ਠਾ ਨੂੰ ਪ੍ਰਭਾਵਿਤ ਹੋ ਜਾਵੇਗੀ। ਨਾਲ ਹੀ ਨਾਲ ਦੱਸ ਦਈਏ ਕਿ ਆਪਣੇ ਪਰਿਵਾਰਕ ਜੀਵਨ ਦੀਆਂ ਕਈ ਪਰੇਸ਼ਾਨੀਆਂ ਦੂਰ ਕਰਦੇ ਹੋਏ ਨਜ਼ਰ ਆਓਗੇ। ਇਹਨਾਂ ਸਾਰੇ ਯਤਨਾਂ ਦੇ ਬਾਵਜੂਦ ਪਰਿਵਾਰਕ ਵਾਤਾਵਰਣ ਨਕਾਰਾਤਮਕ ਹੋਣ ਦੀ ਸੰਭਾਵਨਾ ਹੈ। ਮਾਨਸਿਕ ਚਿੰਤਾ ਮਿਲਦੀ ਰਹੇਗੀ। ਇਸ ਹਫਤੇ ਆਪਣੇ ਉੱਪਰ ਇੱਕ ਤੋਂ ਜ਼ਿਆਦਾ ਕੰਮਾਂ ਦੀ ਜ਼ਿੰਮੇਵਾਰੀ ਲੈ ਸਕਦੇ ਹੋ, ਜਿਸ ਕਾਰਨ ਬੋਝ ਵੱਧ ਜਾਵੇਗਾ। ਮਾਨਸਿਕ ਤਣਾਅ ਵਿੱਚ ਵਾਧਾ ਹੋ ਜਾਵੇਗਾ। ਪਹਿਲਾਂ ਦੀ ਮਿਹਨਤ ਕਾਰਨ ਤੁਹਾਨੂੰ ਉੱਤਮ ਫਲ ਦੀ ਪ੍ਰਾਪਤੀ ਹੋ ਜਾਵੇਗੀ। ਇਸ ਹਫਤੇ ਤੁਸੀਂ ਜਿਹੜਾ ਉਪਾਅ ਕਰਨਾ ਹੈ ਜੀ, ਹਰ ਰੋਜ਼ 11 ਵਾਰ ਓਮ ਰਾਹਵੇ ਨਮः ਮੰਤਰ ਦਾ ਜਾਪ ਕਰਨਾ ਹੈ। ਸੋ ਦੋਸਤੋ, ਇਹ ਸੀ ਜੀ 12 ਹੀ ਰਾਸ਼ੀ ਵਾਲਿਆਂ ਦਾ ਰਾਸ਼ੀਫਲ। ਧੰਨਵਾਦ।